ਲਓ ਬਈ, ਨੜਿਨਵੇਂ ਤੇ ਆਪਾਂ cruise ਲਾਤਾ, ਹੱਥ ਆਪਾਂ ਛੱਡਤੇ ਆ, ਆ ਜਾਂਦਾ ਜਾਵਾਂ ਸਿੱਧਾ। ਕਮਾਲ ਦੀ ਗੱਲ ਆ ਬਾਈ ਸਾਹਿਬ, ਕਮਾਲ ਦੀ ਗੱਲ, ਨਜ਼ਾਰੇ ਯਾਰ। ਆ ਆਪਣੇ ਉਹਨੇ ਪਲੇਟ ਦੇ ਵਿੱਚ ਚੈਨਲ ਦਾ ਨਾਮ ਵੀ ਲਿਖਤਾ ਸੀ Jassa Nanda. ਇਹਨੂੰ ਵੀਰ ਮੇਰੇ ਸਬਸਕ੍ਰਾਈਬ ਕਰ ਲਿਓ, ਫਿਰ ਘਰੋਂ ਜਾਣ ਦਾ ਬਹਾਨਾ ਜਿਹਾ ਬਣਿਆ ਰਹਿੰਦਾ। ਜਿਹੜੇ ਪੁਆਇੰਟ ਹੈ ਤੇ ਇੱਧਰ ਆਹ ਪੁਆਇੰਟ ਹੈ, ਇਹਦੇ ਨਾਲ ਆਪਾਂ ਇਹਦਾ ਜਦੋਂ ਕਨੈਕਸ਼ਨ ਕਰਤਾ ਤੇ ਮੈਨੂੰ ਲੱਗਦਾ ਇਹਦੇ 'ਚ ਕਰੰਟ ਆ ਜਾਣਾ ਹੈਗਾ। ਆਪ ਹੀ ਲਾਇਆ ਬਸ, ਆ ਲੋਕ ਨਾਲ ਖੋਲ੍ਹਿਆ, ਆ ਨਿਕਲ ਗਿਆ ਤੇ ਆਹ ਪੱਤੀ ਕੱਟ ਬਣੇ ਐਂ ਕੱਢ ਲੈਣਾ। ਲੈ ਵੀ ਭਲਵਾਨੋ, ਸਭ ਤੋਂ ਪਹਿਲਾਂ ਤਾਂ ਨਾ ਮੋਟਰਸਾਈਕਲ ਚੈੱਕ ਕਰੋ ਧਿਆਨ ਨਾਲ, ਮੈਨੂੰ ਤਾਂ ਬਹੁਤ ਘੈਂਟ ਲੱਗਦਾ। ਅਸੈਸਰੀ ਆਪਣੀ ਤਕਰੀਬਨ ਸਾਰੀ ਲੱਗ ਗਈ ਆ, ਕ੍ਰੈਸ਼ ਗਾਰਡ ਆ, crash bag, tank bag, pannier, top box. ਤੇ ਦੂਰੋਂ ਦੇਖੋ ਖੜਾ, ਐ ਨਜ਼ਾਰੇ ਹੀ ਆਈ ਜਾਂਦੇ ਆ, ਕਮਾਲ ਹੀ ਹੋ ਗਈ ਯਾਰ, ਬਹੁਤ ਸੋਹਣਾ ਲੱਗ ਰਿਹਾ। ਹੁਣ ਆਪਣੇ ਇੱਕ ਲਾਈਟਾਂ ਦੇ ਕਵਰ ਬਾਕੀ ਆ, ਇਹ ਨਾ ਕਿਤੇ ਚਲਾਨ ਹੋ ਜੇ। ਤੇ ਇੱਕ ਦੋ ਅਸੈਸਰੀਆਂ ਆਪਾਂ ਹਜੇ ਲਾਉਣੀਆਂ, ਤੁਹਾਨੂੰ ਦਿਖਾਉਨੇ ਆ। ਲੈ ਵੀ ਭਲਵਾਨੋ, ਗੱਲ ਹੈਗੀ ਉਹ ਮਿੱਤਰੋ ਵੀ ਸ਼ੌਂਕ ਤਾਂ ਹੁੰਦੇ ਸਾਰਿਆਂ ਦੇ ਹੀ, ਕਈ ਸ਼ੌਂਕ ਆਪਣੇ ਪੂਰੇ ਹੋ ਜਾਂਦੇ ਆ ਤੇ ਕਈ ਰਹਿ ਜਾਂਦੇ ਆ, ਪਰ ਆਪਣਾ ਸ਼ੌਂਕ ਪੂਰਾ ਹੋ ਗਿਆ। ਹਾਂ ਵੀ ਗੱਲ ਆਪਾਂ ਗੱਲ ਕਰਦੇ ਸੀ ਸ਼ੌਂਕ ਦੀ, ਹਰੇਕ ਦੇ ਅਲੱਗ-ਅਲੱਗ ਸ਼ੌਂਕ ਹੁੰਦੇ ਆ। ਆਪਣਾ ਵੀ ਸ਼ੌਂਕ ਸੀ ਇੱਕ ਵਧੀਆ ਮੋਟਰਸਾਈਕਲ ਹੋਵੇ ਤੇ ਸਾਰੀ ਅਸੈਸਰੀ ਜੀ ਲੱਗੀ ਹੋਵੇ। ਐਂ ਜਦੋਂ ਰੋਡ ਤੇ ਨਾ ਲੋਕਾਂ ਨੂੰ ਵੇਖਦੇ ਸੀ ਜਾਂਦੇ ਯਾਰ, ਪੈਨੀਅਰ ਜੇ ਲੱਗਿਆ, ਟੌਪ ਬਾਕਸ ਜਾਂ, ਤੇ ਬੜਾ ਸਵਾਦ ਜਿਹਾ ਹੁੰਦਾ ਸੀ ਵੇਖ ਕੇ। ਐਂ ਲੱਗਦਾ ਸੀ ਯਾਰ ਵੀ ਆਪਣੇ ਤੇ ਵੀ ਕਦੇ ਇਹ ਟਾਈਮ ਜਾਊਗਾ ਵੀ ਇਹ ਜੋ ਕੋਈ ਮੋਟਰਸਾਈਕਲ ਲਿਆਵਾਂਗੇ, ਸਾਰਾ ਕੁਝ ਲਾਵਾਂਗੇ। ਚਲੋ ਜੀ, ਸੋਚਦੇ ਰਹੇ ਸੋਚਦੇ ਰਹੇ ਤੇ ਉਹ ਦਿਨ ਆ ਹੀ ਗਿਆ। ਤੇ ਹੁਣ ਬਸ ਆਪਾਂ ਥੋੜੇ ਦਿਨਾਂ ਤੱਕ ਰਾਈਡ ਤੇ ਜਾਣਾ ਹੈ, ਉਹਦੀ ਤਿਆਰੀ ਚੱਲੀ ਜਾਂਦੀ ਹੈ। ਨਾਲ ਆਪਣੇ ਤਾਰਾ ਢਿੱਲੋਂ ਬਠਿੰਡੇ ਵਾਲਾ, ਚਾਰ ਪੰਜ ਜਾਣੇ ਉੱਥੋਂ ਹੋਣਗੇ ਤੇ ਬਸ ਚੱਲਾਂਗੇ ਜਲਦੀ। ਤੇ ਦੋ ਤਿੰਨ ਇਹਦੇ ਕੰਮ ਬਾਕੀ ਆ, ਉਹ ਕਰਾ ਲਈਏ ਆਪਾਂ। ਸਭ ਤੋਂ ਜ਼ਰੂਰੀ ਕੰਮ ਹੈਗਾ ਆਪਣੀ ਸੀਟ ਦਾ। ਇਹਦੀ ਸੀਟ ਹਾਈਟ ਥੋੜ੍ਹੀ ਜਿਹੀ ਜ਼ਿਆਦੇ ਆ ਤੇ ਇਹ ਮੇਰਾ ਇਰਾਦਾ ਵੀ ਅੱਜ ਮੋਗੇ ਜਾ ਕੇ ਨਾ ਉਹਨਾਂ ਤੋਂ ਠੀਕ ਕਰਾਉਂਦੇ। ਉਦੋਂ ਪਹਿਲਾਂ ਆਪਾਂ ਇੱਕ ਇਹਦੇ ਹਜੇ ਰਹਿੰਦਾ ਜਿਹੜਾ ਬਾਕੀ, ਇੱਕ ਤਾਂ ਇੱਥੇ ਜਿੱਥੇ ਮੋਬਾਈਲ ਹੋਲਡਰ ਆ, ਇਹ ਲਾਉਣਾ ਆਪਾਂ। ਇਹ ਜੇ ਤਾਂ ਆਪਾਂ ਮੰਗ ਲੈਂਦੇ ਆ ਏਜੰਸੀ ਵਾਲਿਆਂ ਤੋਂ B M W ਦਾ, ਉਹ ਆਉਂਦਾ ਸੀ ਚੌਵੀ ਹਜ਼ਾਰ ਰੁਪਈਏ ਦਾ। ਫਿਰ ਆਪਾਂ ਇੱਕ ਔਨਲਾਈਨ ਮੰਗਾਇਆ, ਉਹ ਆਇਆ ਪੰਜ ਹਜ਼ਾਰ ਰੁਪਈਏ ਦਾ, ਉਹ ਫਿੱਟ ਕਰਕੇ ਦੇਖਦੇ ਆ। ਇੱਕ ਆਪਣਾ ਆਹ ਰਹਿੰਦਾ ਹਜੇ, ਆਹ ਸ਼ੀਸ਼ਾ ਜਿਹਾ ਤੇ ਪੇਪਰ ਜਿਹਾ ਲੱਗਾ ਹੀ ਹੈ, ਸਕਰੀਨ ਗਾਰਡ, ਇਹ ਲਾਉਂਦੇ ਆ ਆਪਾਂ। ਇਹ ਦੋ ਚੀਜ਼ਾਂ ਲਾਉਂਦੇ ਆ। ਤੇ ਬਾਕੀ ਤੁਹਾਨੂੰ ਜਿਹੜਾ ਆਹ ਸਾਰਾ ਕੁਝ ਲੱਗਾ ਆਪਣਾ ਪੈਨੀਅਰ, ਇਹ ਆਪਣੇ ਪਹਿਲਾਂ ਵਾਲੇ ਮੋਟਰਸਾਈਕਲ ਦੇ ਆ, ਥ੍ਰੀ ਟੈਨ ਵਾਲੇ। ਇਹ ਕਿਵੇਂ ਆਪਾਂ ਆਪਦੇ ਵੱਲੋਂ ਜੁਗਾੜ ਜਿਹਾ ਕਰਕੇ ਲਾਏ ਆ, ਇਹ ਵੀ ਦਿਖਾਉਂਦੇ ਆ। ਕਿਉਂਕਿ ਇਹਦੇ ਸਹੀ ਜਿਹੜੇ ਆਉਂਦੇ ਆ ਓਰੀਜਨਲ, ਉਹ ਡੇਢ ਲੱਖ ਦਾ ਸੈੱਟ ਸੀਗਾ, ਉਹ ਨਹੀਂ ਆਪਾਂ ਲਿਆ। ਤੇ ਇਹ ਆਪਣੇ ਕੋਲੇ ਘਰੇ ਪਏ ਸੀਗੇ ਤੇ ਸੋਚਿਆ ਕਿਸੇ ਤਰੀਕੇ ਨਾਲ ਜਿਹਨੇ ਲਾਏ ਆ, ਉਹ ਮੁੰਡਾ ਹੈਗਾ ਪਿੰਦਰ ਸਿੰਘ, ਬਹੁਤ ਸੋਹਣਾ ਉਹਨੇ ਕੰਮ ਕਰਕੇ ਦਿੱਤਾ, ਐਂ ਲੱਗਦਾ ਜਿਵੇਂ ਓਰੀਜਨਲ ਫਿਟਿੰਗ ਹੀ ਹੁੰਦੀ ਆ ਬਸ। ਤੇ ਇੱਕ ਆਪਣਾ ਹਜੇ ਬਾਕੀ ਕੰਮ ਆ ਨੰਬਰ ਵਾਲਾ, ਉਹ ਆਪਣੇ ਜੇ ਫਿਰੋਜ਼ਪੁਰ ਚ ਆਰਸੀਆਂ ਬਣਦੀਆਂ ਨਹੀਂ ਪਈਆਂ, ਤਾਂ ਕਰਕੇ ਉਹ ਕੰਮ ਉਵੇਂ ਹੀ ਉਹ ਵੇਖੀ ਜਾਊ, ਉਹਦੇ ਬਿਨਾਂ ਸਰ ਜੂਗਾ, ਕਿਉਂਕਿ ਛੇਤੀ ਕਿਤੇ ਕੋਈ ਰੋਕਦਾ ਨਹੀਂਗਾ ਆਪਾਂ ਨੂੰ।
ਤੇ ਚਲੋ ਹੁਣ ਜਿਹੜੀ ਆਪਣੀ ਅਸੈਸਰੀ ਰਹਿੰਦੀ ਪਹਿਲਾਂ ਉਹ ਲਾਈਏ। ਲੈ ਗੁਰਲਾਬ ਸਿੰਘ ਫੜੀ ਕਰਾਂ ਬਣਾਇਆ, ਸਿੱਧਾ ਰੱਖੀ ਕਰਾਂ ਹੈ। ਆਹ ਤਾਂ ਹੈਗਾ ਆਪਣਾ ਉਹ ਸਕਰੀਨ ਗਾਰਡ, ਇਹਦਾ ਤਾਂ ਨਿੱਕਾ ਜਿਹਾ ਕੰਮ ਹੀ ਆਪਾਂ ਲਾ ਲੈਂਦੇ ਆ। ਆਹ ਆਪਾਂ ਮੰਗਾਇਆ ਸੀ ਜਿਹੜਾ ਮੋਬਾਈਲ ਹੋਲਡਰ, ਇਹ ਇੱਕ ਮੁੰਡਾ ਹੈਗਾ ਰਾਂਚੀ ਦਾ, ਉਹਦੇ ਕੋਲੇ ਸੇਮ ਹੀ ਮੋਟਰਸਾਈਕਲ ਆ। ਉਹਨੇ ਕਿਤੋਂ ਦੇਖਿਆ ਦੁਖਿਆ ਸੀ, ਉਹਨੇ ਲਿੰਕ ਪਾਇਆ ਸੀ ਐਮਾਜ਼ੋਨ ਤੋਂ, ਉਹਦੇ ਲਿੰਕ ਤੋਂ ਵੀ ਫਿਰ ਆਪਾਂ ਅੱਗੇ ਆਰਡਰ ਕਰ ਲਿਆ ਸੀਗਾ। ਨਿੱਕਾ ਮੋਟਾ ਸਮਾਨ ਜਿਹਾ ਵਾਹਵਾ ਕੁਛ ਇਹਦੇ ਵਿੱਚ, ਦੇਖਦੇ ਕੀ ਕੁਛ ਹੈ। ਇੱਕ ਤਾਂ ਤਾਰ ਮਿਲੀ ਹੈ, ਇਹ ਸੀ ਟਾਈਪ ਆਈਫੋਨ ਵਾਲੀ, ਇਹ ਸਾਰਾ ਕੁਛ ਹੀ ਹੈ, ਇਹ ਨਾਲ ਲੱਗੂ, ਜਿਹੜਾ ਵੀ ਫੋਨ ਚਾਰਜ ਕਰਨਾ ਆਪਾਂ ਕਰ ਸਕਦੇ ਹਾਂ। ਇਹ ਮਿਲ ਗਿਆ। ਤੇ ਇੱਕ ਆਹ ਤਾਰ ਜੀ ਆ ਕੋਈ, ਇਹ ਦੇਖਦੇ ਕਾਹਦੀ ਆਪਾਂ ਨੂੰ ਹਜੇ ਪਤਾ ਨਹੀਂ, ਜਦੋਂ ਇਹਦੇ ਨੇੜੇ ਜਾਵਾਂਗੇ ਫਿਰ ਪਤਾ ਲੱਗੂਗਾ। ਤੇ ਆਹ ਕੀ ਚੀਜ਼ ਆ, ਇਹ ਵੀ ਕੋਈ ਨਟ ਕਾਬਲੇ ਜੇ ਵੇਹਣੇ ਕਿੱਥੇ ਕੰਮ ਦੇਣਗੇ। ਮੇਨ ਜਿਹੜੀ ਚੀਜ਼ ਆਪਣੀ ਉਹ ਆਹ ਹੈ, ਆਹ ਚੀਜ਼ ਆਪਾਂ ਇਹਨੂੰ ਕਹਿੰਦੇ ਕ੍ਰੈਡਲ। ਇਹ ਆਪਾਂ ਜੇ B M W ਤੋਂ ਲੈਂਦੇ ਸੀ ਤੇ ਪੂਰੇ ਚੌਵੀ ਹਜ਼ਾਰ ਦਾ, ਸੇਮ ਹੀ ਆ ਬਸ। ਆਹ ਇਹਦੇ ਤੇ ਵੀ ਲਿਖਿਆ ਵਾ G S motor, G S motor ਦੀ ਬ੍ਰਾਂਡਿੰਗ ਹੈ, ਤੇ ਮੇਰੇ ਹਿਸਾਬ ਨਾਲ ਸੇਮ ਹੀ ਹੋਣਾ, ਬਸ ਬ੍ਰਾਂਡ ਦਾ ਹੀ ਮੁੱਲ ਪੈਂਦਾ। ਓਕੇ, ਤੇ ਜਿਹੜੀ ਆ ਤਾਰ ਸੀਗੀ ਉਹ ਤਾਰ ਆ ਆ ਗਈ, ਮੈਨੂੰ ਲੱਗਦਾ ਵੀ ਆਹ ਤਾਰ ਆਪਾਂ ਇਹਦੇ ਨਾਲ ਜੋੜ ਦੇਣੀ ਹੈ। ਇਹ ਬਾਅਦ ਚ ਦੇਖਦੇ, ਮੈਨੂੰ ਲੱਗਦਾ ਕਰੰਟ ਤਾਂ ਇਹਨੂੰ ਇੱਥੋਂ ਹੀ ਮਿਲ ਜਾਣਾ ਹੈ। ਚੈੱਕ ਕਰਦੇ ਹਾਂ। ਗਰਲਾ ਚਾਬੀ ਕਿੱਥੇ ਆਪਣੀ? ਇਹਨੂੰ ਲਾਉਣ ਵਾਸਤੇ ਪਹਿਲਾਂ ਆਪਾਂ ਚਾਬੀ, ਹੋਰ ਤਾਂ ਕਿਤੇ ਨਹੀਂ ਕੰਮ ਆਉਂਦੀ ਇਹਦੀ, ਬਸ ਐਸੇ ਕੰਮ ਹੀ ਆਉਂਦੀ ਹੈ। ਇਹਨੂੰ ਲਾਓ ਤੇ ਇਹਨੂੰ ਘੁਮਾਓ, ਇੱਕ ਇੱਧਰ ਲੌਕ ਜਿਹਾ, ਇਹਨੂੰ ਐਂ ਕਰ ਦਿਓ ਤੇ ਇੱਥੋਂ ਜੇ ਪੱਤੀ ਅੱਗੇ ਕੱਢੀ ਦਸੀ ਇੱਕ ਵਾਰੀ, ਪਤਾ ਨਹੀਂ ਤੁੱਕੇ ਇਹ ਨਿਕਲ ਗਈ ਸੀ ਉਦੋਂ, ਆਹ ਨਿਕਲ ਗਈ ਨਿਕਲ ਗਈ ਤੇ ਡਿੱਗ ਵੀ ਪਈ ਥੱਲੇ, ਕੋਈ ਗੱਲ ਨਹੀਂ, ਇੰਨਾ ਤਾਂ ਕੰਮ ਹੁੰਦਾ ਹੀ ਆ। ਇਹਨੂੰ ਆਪਾਂ ਸਾਂਭ ਕੇ ਰੱਖਾਂਗੇ, ਕਦੇ ਫੇਰ ਲੋੜ ਪੈ ਜਾਂਦੀ ਹੈ। ਤੇ ਬਸ ਆਹ ਜਿਹੜੇ ਪੁਆਇੰਟ ਹੈ ਤੇ ਇੱਧਰ ਆਹ ਪੁਆਇੰਟ ਹੈ, ਇਹਦੇ ਨਾਲ ਆਪਾਂ ਇਹਦਾ ਜਦੋਂ ਕਨੈਕਸ਼ਨ ਕਰਤਾ ਤੇ ਮੈਨੂੰ ਲੱਗਦਾ ਇਹਦੇ 'ਚ ਕਰੰਟ ਆ ਜਾਣਾ ਹੈਗਾ। ਤੇ ਆਹ ਚੀਜ਼ ਹੈਗੀ ਆ, ਮੋਬਾਈਲ ਨੂੰ ਹੋਲਡ ਕਰਕੇ ਰੱਖੂਗੀ। ਪੋਜੀਸ਼ਨ ਇਹਦੀ ਮੈਨੂੰ ਲੱਗਦਾ ਵੀ ਇੱਧਰ ਨੂੰ ਲੱਗੂਗਾ ਤਾਂ ਨਹੀਂ ਸੈੱਟ ਆ ਰਿਹਾ। ਗੁਰਲਾਬ ਸਿੰਘ ਕਿਵੇਂ ਆਊਗਾ ਦੇਖੀਏ। ਹੂੰ ਐਂ ਵੀ ਉੱਪਰ ਨੂੰ ਤਾਂ ਨਹੀਂ ਹੋਣਾ ਯਾਰ, ਇਹਨੇ ਹੋਊਗਾ ਤਾਂ ਥੱਲੇ ਨੂੰ ਹੀ, ਐਂ ਵੀ ਹੋ ਸਕਦਾ ਨਹੀਂ, ਐਂ ਹੋਏਗਾ ਤਾਂ ਐਂ ਆ।
ਮੈਂ ਨਹੀਂ, ਐਂ ਨੂੰ ਲੱਗੂਗਾ, ਐਂ ਲੱਗੂਗਾ, ਟੇਢਾ ਪਊਗਾ ਥੱਲੇ।
ਵੇਖਦੇ ਆ ਕਿ ਆਹ ਪੁਆਇੰਟ ਹੈ ਨਾ, ਆਹ ਪੁਆਇੰਟ ਇਹਨਾਂ ਪੁਆਇੰਟਾਂ ਤੇ ਆਉਣੇ ਆ, ਬਸ ਵੱਡੀ ਗੱਲ ਆਹੀ ਹੈ ਇਹਦੀ। ਇੱਥੇ ਜੇ ਕਿਤੇ
ਵਾਹ, ਇਹ ਟਿਕਾਣੇ ਤੇ ਲੱਗੂਗਾ ਥੱਲੇ।
ਮੈਨੂੰ ਤਾਂ ਲੱਗਦਾ ਲੱਗ ਹੀ ਗਿਆ ਯਾਰ, ਹੈ ਜੇ ਚਾਬੀ ਲੱਗ ਗਈ
ਲੱਗ ਗਿਆ, ਲੱਗ ਗਿਆ।
ਲੈ ਵੀ। ਨਹੀਂ ਨਹੀਂ ਕੱਚਾ ਹੀ ਆ ਕੰਮ ਅਜੇ।
ਫਿਰ ਦਾ ਹੁਣ ਫੜ ਮੂਹਰੇ ਹੋ।
ਨਹੀਂ ਆਹ ਵੇਖਣਾ, ਆਹ ਲੌਕ ਹੈ ਇਹਦਾ, ਇਹ ਲੌਕ ਵੀ ਪਾਉਣਾ ਨਾ ਵਿੱਚ ਆਪਾਂ ਇਹਦੇ।
ਉਹੀ ਮੈਂ ਮਾੜਾ ਕਰਿਓ, ਥੱਲੇ ਲਾਇਓ।
ਨਹੀਂ ਇਹਦਾ ਜਿੰਨਾ ਚਿਰ ਆਹ ਲੌਕ ਨਹੀਂ ਨਾ ਆਵੇ, ਹੁਣ ਲੱਗ ਗਿਆ।
ਆ ਲੈ, ਆ ਗਿਆ ਅਲੱਗ। ਹੁਣ ਮੇਰੇ ਹਿਸਾਬ ਨਾਲ ਇਹ ਹੈਗਾ ਕੱਲਾ ਆਪਣਾ ਮੋਬਾਈਲ ਹੋਲਡਰ ਹੀ ਆ, ਕਿਉਂਕਿ ਵਾਇਰਲੈਸ ਚਾਰਜਰ ਤਾਂ ਮੈਨੂੰ ਲੱਗਦਾ ਇਹਦੇ ਵਿੱਚ ਹੈ ਨਹੀਂ ਗਾ ਸਿਸਟਮ। ਤੇ ਜਿਹੜੀ ਆਪਣੀ ਉਹ ਦੂਜਾ ਪਲੱਗ ਜੋ ਆ ਪਿਆ ਥੱਲੇ ਹਨਾ, ਉਹ ਆਪਾਂ ਥੱਲੇ ਦੇਖਾਂਗੇ। ਤੇ ਆਹ ਚੀਜ਼ਾਂ ਫਿਰ ਕਿਤੇ ਕੰਮ ਨਹੀਂ ਆਉਣੀਆਂ। ਇਹ ਤਾਂ ਫਿਰ ਦੂਜੇ ਉਹਦੇ ਵਾਸਤੇ ਆ ਵੀ ਜੇ ਆਪਣੇ ਕੋਲੇ ਹੇਠਲਾ ਗ੍ਰਿਪ ਜਾਂ ਨਾ ਹੁੰਦਾ ਨਾ, ਉਹਦੇ ਵਾਸਤੇ ਆ। ਆਪਣੇ ਕੋਲੇ ਅੱਧਾ ਤਾਂ ਹੈਗਾ ਹੀ ਸੀਗਾ ਪਹਿਲਾਂ, ਕੰਪਨੀਆਂ ਦੀ ਕਿੱਡੀ ਹੈਗੀ ਚਾਲ ਆ, ਅੱਧਾ ਦੇਤਾ ਵੀ ਜੇ ਦੇਣਾ ਤੁਸੀਂ ਸਾਰਾ ਦਿਓ, ਸਸਤੀ ਚੀਜ਼ ਲਾਤੀ। ਤੇ ਜਿਹੜਾ ਬਾਕੀ ਉਤਲਾ ਚੌਵੀ ਹਜ਼ਾਰ ਵਾਲਾ ਉਹ ਕਹਿੰਦੇ ਤੁਸੀਂ ਮੁੱਲ ਲੈ ਲਓ, ਵੀ ਪਤੰਦਰੋ ਜਾਂ ਤਾਂ ਲਾਓ ਹੀ ਨਾ। ਆਹ ਹੋ ਗਿਆ ਸਹੀ। ਹੁਣ ਆਪਾਂ ਇਹਦੇ 'ਚ ਫੋਨ ਪਾ ਕੇ ਵੇਖੀਏ ਪਹਿਲਾਂ, ਫੋਨ ਪੈਂਦਾ ਆਪਣਾ, ਕਵਰ ਲਾ ਕੇ ਪਊ ਮੈਨੂੰ ਤਾਂ ਲੱਗਦਾ ਕਿ ਐਂ ਐਂ ਪਵੇ ਤਾਂ ਵਧੀਆ। ਆਹ ਤਾਂ ਬਹੁਤ ਵੀ ਵਧੀਆ। ਲੈ ਇੱਥੋਂ ਨਹੀਂ ਫੋਨ ਨਾ ਹਿੱਲੇ। ਇੱਕ ਨਾ ਪਹਿਲਾਂ ਆਪਣੇ ਦੂਜੇ ਮੋਟਰਸਾਈਕਲ ਤੇ ਲੱਗਾ ਸੀ ਜਿਹੜਾ ਹੈਂਡਲ ਤੇ ਲੱਗਦਾ ਨਾਰਮਲ, ਉਹਦੇ ਨਾਲ ਕਈ ਲੋਕਾਂ ਨੂੰ ਪ੍ਰੋਬਲਮ ਆਈ ਸੀਗੀ ਬਈ ਜਿਹੜਾ ਆਪਣਾ ਕੈਮਰਾ ਹਿੱਲ ਹਿੱਲ ਕੇ ਫੋਨ ਦੇ ਕੈਮਰੇ ਖਰਾਬ ਹੋ ਜਾਂਦੇ ਸੀ। ਉਹ ਚੀਜ਼ ਮੈਨੂੰ ਦਿਮਾਗ 'ਚ ਸੀ ਵੀ ਉਹ ਜਾਂ ਨਹੀਂ ਲਾਉਣਾ। ਇਹਦੇ ਵਿੱਚ ਹੁਣ ਐਨ ਪ੍ਰੋਪਰ ਫਿਟਿੰਗ ਹੈ, ਪੂਰਾ ਮਜ਼ਬੂਤੀ ਵਾਲਾ ਕੰਮ ਆ। ਇਹ ਨਹੀਂ ਵੀ ਆਹ ਉੱਤੇ ਦੋ ਟੱਕ ਲੱਗ ਗਏ, ਥੱਲਿਓਂ ਲੱਗ ਗਿਆ, ਨਹੀਂ ਹਿਲਦਾ ਕਿਸੇ ਪਾਸੇ। ਆਹ ਤਾਂ ਕੰਮ ਹੋ ਗਿਆ ਪੱਕਾ ਆਪਣਾ। ਵੈਸੇ ਤਾਂ ਆਪਣੇ ਬਾਈਕ ਤੇ ਵੀ ਦਿੱਤਾ ਯੂ ਐਸ ਬੀ ਪੁਆਇੰਟ, ਪਰ ਆਪਾਂ ਨੂੰ ਇਹਦੀ ਲੋੜ ਨਹੀਂ ਗੀ। ਜਿਹੜਾ ਆਪਣਾ ਕ੍ਰੈਡਲ ਆ ਨਾ, ਇਹਦੇ ਤੇ ਵੀ ਦਿੱਤਾ ਯੂ ਐਸ ਬੀ ਵਾਲਾ ਪੁਆਇੰਟ। ਹੁਣ ਆਪਾਂ ਬਸ ਆਹ ਤਾਰ ਇੱਥੇ ਲਾ ਕੇ ਰੱਖੋ, ਕੋਈ ਹੋਰ ਵੀ ਚੀਜ਼ ਚਾਰਜ ਕਰਨੀ ਆਪਾਂ ਕਰ ਸਕਦੇ ਹਾਂ। ਤੇ ਆਪਣੇ ਫੋਨ ਨੂੰ ਤਾਰ ਲੱਗਣੀ ਆ ਸੀ ਆਹ ਵਾਲੀ, ਆਹ ਲੱਗ ਗਿਆ। ਹੁਣ ਵੇਖੀਏ ਚਾਰਜ ਕਰਦਾ ਕਰਦਾ ਆ ਬੱਲੇ, ਆਹ ਤਾਂ ਕੰਮ ਬਣ ਗਿਆ ਨਜ਼ਾਰਾ ਹੀ। ਆਹ ਤਾਰ ਇੱਥੇ ਲੱਗੀ ਰਹੂਗੀ, ਆਪਾਂ ਨੂੰ ਕੋਈ ਡੱਕਾ ਨਹੀਂ ਨਾ ਤਾਰਾਂ ਦਾ। ਆਹ ਤਾਂ ਕੰਮ ਆਪਣਾ ਹੋ ਗਿਆ, ਠੀਕ ਹੈ। ਫੋਨ ਆਪਾਂ ਲਾ ਲਈਏ, ਮੀਟਰ ਕਰ ਦਈਏ ਬੰਦ। ਤੇ ਆਹ ਬਹੁਤ ਟਾਈਟ ਆ ਵੀ, ਆਹ ਵਧੀਆ ਚੀਜ਼ ਆ, ਫੋਨ ਨਹੀਂ ਹਿਲਦਾ ਪੂਰਾ ਵੀ, ਨਿਕਲ ਗਿਆ, ਠੀਕ ਆ। ਹੁਣ ਆਪਾਂ ਗੁਰਲਾਬ ਸਿੰਘ ਆ ਆਹ ਲਾਈਏ ਕਰਾਂ ਸਕਰੀਨ ਪ੍ਰੋਟੈਕਟਰ, ਇਹਦੇ ਵਿੱਚ ਵੇਖੀਏ ਖੋਲ ਕੇ ਕੀ ਨਿਕਲਦਾ ਹੈ। ਉਹ ਨਟ ਜੇ ਚੁੱਕਦੇ ਆ ਬਾਅਦ ਚ, ਇਹਦੇ ਚ ਵੇਖੀ ਕੁਛ ਆ। ਇਹ ਵੀ ਆਪਾਂ Amazon ਤੇ ਮੰਗਾਇਆ ਸੀਗਾ। ਆਹ ਇੱਕ ਆ ਬਸ ਪੇਪਰ ਜਿਹਾ ਹੀ ਆ, ਹੋਰ ਕੀ ਇਹਦੇ ਵਿੱਚ। ਆਹ ਹੈਗਾ ਮੈਨੂੰ ਲੱਗਦਾ ਸਕਰੀਨ ਜੀ ਸਾਫ਼ ਕਰਨ ਨੂੰ ਕੁਛ ਹੋਊਗਾ।
ਪੇਪਰ ਜਿਹਾ ਹੋਊਗਾ। ਹਾਂ
ਹਾਂ, ਆਹ ਤਾਂ ਚੀਜ਼ ਚਾਹੀਦੀ ਸੀ ਆਪਾਂ ਨੂੰ। ਮੈਂ ਸੋਚਦਾ ਸੀ ਵੀ ਕਿਹੜਾ ਕੱਪੜਾ ਜਿਹਾ ਲੱਭਾਂਗੇ, ਆਹ ਮਿਲ ਗਿਆ ਵਧੀਆ। ਤੇ ਆਹ ਵਾਈਪਸ ਜੀ ਵੀ ਆ ਗਏ। ਆਹ ਹਾਂ, ਉਹ ਜਿਹੜੇ ਫੋਨਾਂ ਵਾਲੇ ਕਰਦੇ ਹੁੰਦੇ ਜਿਵੇਂ, ਪਹਿਲਾਂ ਆਪਾਂ ਸਾਫ਼ ਕਰ ਲਈਏ ਇਹਨੂੰ।
ਹਾਂ, ਉੱਤੇ ਫੇਰਨ ਵਾਸਤੇ ਆ ਦੂਜਾ ਥੱਲੜਲਾ ਪਾਸਾ। ਉਹ ਚੱਕ ਲਈਏ ਦੁਕਾਨ ਚੋਂ ਲਿਆ ਦੇ।
ਨਹੀਂ ਨਹੀਂ ਲੋੜ ਹੀ ਨਹੀਂ, ਤਾਂ ਹੁਣੇ ਪੇਪਰ ਜਿਹਾ ਲਾਇਆ ਉੱਤੋਂ ਆਪਾਂ, ਇਹਦੇ 'ਚ ਕੋਈ
ਦਾਗ ਜੇ ਉਹ ਕਰਾਂਗੇ ਵਿੱਚ।
ਵੇਖੀ ਚੱਲ, ਆਪਾਂ ਹੁਣੇ ਸਾਫ਼ ਕਰ ਦੇਣੀ ਆ ਇਹਦੇ ਨਾਲ ਹੀ।
ਸ਼ੌਂਕ ਵੇਖ ਲਓ ਕੀ ਚੀਜ਼ ਹੈ। ਹੈਂ, ਆਹ ਸਾਰੀਆਂ ਟੱਕਰਾਂ ਆਪਾਂ ਸ਼ੌਂਕ ਕਰਕੇ ਮਾਰਦੇ ਤੇ ਨਜ਼ਾਰਾ ਜਿਹਾ ਆਈ ਜਾਂਦਾ, ਬਸ ਨਜ਼ਾਰਾ ਜਿਹਾ। ਆਹ ਕਰ ਲੈਂਦੇ ਆ। ਜ਼ਿਆਦਾ ਗੱਲ ਤਾਂ ਆਪਾਂ ਆਪਾਂ ਵਾਈਪਸ ਜੇ ਮਾਰ ਕੇ ਆਪਾਂ ਇਹਨੂੰ ਨਾ ਮਿੱਟੀ ਘੱਟਾ ਕੋਈ ਮਾੜਾ ਮੋਟਾ ਹੋਇਆ ਤਾਂ ਲਹਿ ਜੂਗਾ ਇਹਦੇ ਨਾਲ। ਠੀਕ ਹੈ ਯਾਰ, ਸਾਰਾ ਕੁਝ ਦਿੱਤਾ ਉਹਨਾਂ ਨੇ, ਐਂ ਤਾਂ ਨਹੀਂ ਗੱਲ ਕੋਈ। ਆ ਜਾ ਖਾਂ ਹੈ, ਲੈ ਬਣਦੀ ਕਿ ਨਹੀਂ ਗੱਲ ਪੂਰੀ? ਹੁਣ ਦੁਬਾਰਾ ਉਹਦੇ ਨਾਲ ਸਾਫ਼ ਕਰ ਲਈਏ ਤੇ ਕਿਉਂਕਿ ਜੇ ਕੋਈ ਥੱਲੇ ਕੁਛ ਰਹਿ ਗਿਆ ਨਾ, ਫਿਰ ਉਵੇਂ ਦਿਸਦਾ ਰਹਿਣਾ ਆਪਾਂ ਨੂੰ, ਹਨਾ। ਤਸੱਲੀ ਨਾਲ ਹੀ ਸਾਫ਼ ਕਰਨਾ ਪੈਣਾ ਆਪਾਂ ਨੂੰ ਪੂਰਾ, ਕੋਈ ਕਚਰਾ ਨਾ ਰਵੇ ਭੋਰਾ ਵੀ। ਚੱਲ ਬਈ ਠੀਕ ਹੈ ਨਾ, ਮੈਨੂੰ ਤਾਂ ਵਧੀਆ ਲੱਗੀ ਜਾਂਦਾ ਹੁਣ, ਤੈਨੂੰ ਲੱਗਦਾ ਠੀਕ ਹੈ?
ਉਹ ਗੁੱਟ ਤੇ ਦਾਗ ਜਿਹਾ ਲੱਗ ਗਿਆ।
ਆਹ ਹਲ ਲਾ ਦਿੰਨੇ ਆ ਹੁਣ, ਜਮਾਂ ਸਹੀ ਹੈ।
ਹਾਂ, ਹੁਣ ਸਹੀ ਹੈ।
ਲਿਆ ਫਿਰ ਇਹਦਾ ਕੋਈ ਸੱਜਾ ਖੱਬਾ ਹੈਗਾ ਕੋਈ?
ਤੇ ਉਹ ਤੇ ਮਾੜਾ ਇੱਕ ਵਾਰੀ ਊਂ ਲਾ ਕੇ ਵੇਖ ਲਓ, ਪਤਾ ਲੱਗ
ਇਹਦੇ ਕੱਟਾਂ ਦੇ ਸਾਨੀ ਇਹਦਾ ਆ ਹੈਗਾ ਬੈਕ ਸਾਈਡ ਆ ਵੀ ਲਿਖਿਆ ਇਹਨਾਂ ਨੇ ਬੈਕ, ਆ ਫਰੰਟ ਆ ਗਿਆ।
ਨਹੀਂ, ਉਹ ਕਿਹੜਾ ਸਿੱਧਾ ਪੁੱਠਾ ਲਾ ਕੇ ਵੇਖ ਲਓ ਵੀ ਕਿਵੇਂ ਲੱਗਣਾ।
ਹਾਂ ਹਾਂ ਆਈਡੀਆ ਲੈ ਲੈਂਦੇ ਆਪਾਂ। ਹਾਂ, ਬੈਕ ਫਰੰਟ ਤਾਂ ਇਹਨਾਂ ਨੇ ਆਹੀ ਲਿਖਿਆ। ਜੇ ਆਪਾਂ ਇੱਧਰ ਨੂੰ ਕਰਦੇ ਹਾਂ ਤਾਂ ਸੇਮ ਹੀ ਗੱਲ ਆ,
ਹਾਂ, ਐਂ ਲੱਗ।
ਆਏ ਆ ਹਨਾ, ਸਹੀ, ਗੁੱਡ। ਤੇ ਹੁਣ ਇਹਨੂੰ ਐ ਨਜ਼ਾਰਾ ਜਿਹਾ ਆਇਆ। ਹੁਣ ਤੱਕ ਫੋਨ ਪੇਸਟਿੰਗ ਜੀ ਕਰਾਉਂਦੇ ਰਹੇ ਆ, ਆਹ ਚੀਜ਼ ਪਹਿਲੀ ਵਾਰੀ ਆਪਾਂ ਕਰਨ ਲੱਗੇ ਆ। ਨਿਗਾਹ ਰੱਖੀ ਮਾੜਾ, ਇੱਕੋ ਜਿਹਾ ਲੱਗੇ ਸਾਰੇ ਥਾਵਾਂ ਤੇ, ਇਹਨਾਂ ਦੱਸੀ ਕਰਾਂ
ਸਹੀ ਹੈ।
ਹੈਂ।
ਮਾੜਾ ਹੀ ਦਰਾਜ ਵਾਲੇ ਪਾਸੇ ਮਾੜਾ ਥੱਲੇ।
ਮੈਂ ਲੱਗ ਗਿਆ ਹੁਣ ਤਾਂ ਕੋਈ ਨਾ, ਹੁਣ ਉੱਨੀ ਇੱਕੀ ਚੱਲ ਵੀ ਜਾਂਦਾ ਕੰਮ। ਲੈ ਬਈ ਆਪਾਂ ਤਾਂ ਆਪਦੇ ਵੱਲੋਂ ਕਰ ਲਿਆ, ਇੱਕ ਅੱਧਾ ਬਬਲ ਜਿਹਾ ਕੋਈ ਹੈਗਾ ਇਹ ਵੀ ਨਿਕਲ ਜੂਗਾ। ਤਾਂ ਹੁਣ ਉਤਲਾ ਆਪਾਂ ਪੇਪਰ ਜਿਹਾ ਪੱਟ ਦੇਣਾ, ਇਹਨੂੰ ਇੱਥੋਂ ਫੜੋ ਤੇ ਆ ਲੈ, ਹਾਂ ਬਣ ਗਿਆ ਨਾ ਨਜ਼ਾਰਾ ਹੀ। ਠੀਕ ਹੈ, ਮੀਟਰ ਦੇਖੀ ਔਨ ਕਰਕੇ ਸਹੀ ਦੀਦਾ ਕੰਮ ਸਾਰਾ ਠੀਕ ਆ, ਗੁੱਡ। ਚਲੋ ਆਹ ਵੀ ਕੰਮ ਆਪਣਾ ਹੋ ਗਿਆ, ਕ੍ਰੈਡਲ ਵੀ ਲੱਗ ਗਿਆ ਤੇ ਇਹ ਵੀ ਲੱਗ ਗਿਆ। ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਵੀ ਜਿਹੜੇ ਆਪਾਂ ਆਹ ਪੈਨੀਅਰ ਦਾ ਕੀ ਜੁਗਾੜ ਕੀਤਾ ਹੈ, ਕਿਵੇਂ ਲਾਏ ਆ। ਇੱਧਰ ਆਪਾਂ ਲਾਇਆ ਲੌਕ ਆਵੇ, ਗੁਰਲਾਬ ਸਿੰਘ ਇੱਥੇ ਲਿਆ ਮਾੜਾ ਜਿਹਾ।
ਇਹ ਆ ਜਿਹੜੇ ਲੋਕ ਲੂਕ ਆਪਾਂ ਨੂੰ ਕੋਈ ਰੀਜਨਲ ਨਹੀਂ ਕਿਤੋਂ ਮਿਲੇ, ਇਹ ਜੀਪ ਜੂਪ ਦੇ ਲੈ ਕੇ ਆਪਾਂ ਆਪ ਹੀ ਲਾਏ ਆ। ਬਸ ਆ ਲੋਕ ਨਾਲ ਖੋਲਿਆ, ਹਾਂ ਨਿਕਲ ਗਿਆ, ਤੇ ਆਹ ਪੱਤੀ ਕੱਟ ਬਣੇ ਐਂ ਕੱਢ ਲੈਣਾ। ਪਹਿਲਾਂ ਵਾਲੇ ਮੋਟਰਸਾਈਕਲ ਦੇ ਆਹ ਲੱਗੇ ਸੀ, ਪਰ ਨਾਟ ਨੂਟ ਕੱਸਣੇ ਪੈਂਦੇ ਸੀ, ਕੰਮ ਥੋੜਾ ਜਿਹਾ ਔਖਾ ਸੀਗਾ। ਫਿਰ ਆਪਣੇ ਮੁੰਡੇ ਨੇ, ਬੇਲੀ ਨੇ, ਆਹ ਦਿਖਾ ਕਰ ਲਾ ਇਧਰ ਲਿਆ, ਉਹਨੇ ਕੀ ਕੀਤਾ ਵੀ ਸਟੀਲ ਦੀ ਇੱਕ ਪਲੇਟ ਲਈ, ਉਹਨੂੰ ਕੱਟ ਕੇ ਆਹ ਵਿੱਚ ਕੱਟ ਪਾਤੇ ਆ। ਇੱਥੇ ਅੰਦਰ ਨਿੱਕੀਆਂ ਨਿੱਕੀਆਂ ਲੱਗੀਆਂ ਸੀ ਪਲੇਟਾਂ ਆਈਆਂ, ਉਹਨਾਂ 'ਚ ਸੱਲ ਕੱਢ ਕੇ ਆ ਨਟ ਕੱਸਤੇ ਆ। ਹੁਣ ਬਸ ਕੰਮ ਸੌਖਾ ਬਹੁਤ ਕਰਤਾ। ਹੁਣ ਬਸ ਜਦੋਂ ਵੀ ਪਾਉਣੇ ਹੈਗੇ ਆ, ਬਸ ਇਹਨਾਂ ਦੇ ਵਿੱਚ ਪਲੇਟਾਂ 'ਚ ਟੱਕਾਂ 'ਚ ਪਾ ਲਓ, ਐਂ ਪਾ ਲਿਆ, ਤੇ ਇਧਰੋਂ ਆਪਾਂ ਆਹ ਜਿਹੜਾ ਲੌਕ ਹੈ ਉਹ ਲਾ ਦੇਣਾ। ਲੱਗ ਜਾ ਬਾਈ, ਲੱਗ ਜਾ ਯਾਰ। ਹਾਂ, ਐਂ ਗਾਂਹ ਕਰਕੇ ਇਹਨੂੰ ਇੱਥੇ ਫਸਾ ਲਿਆ, ਆ ਲੱਗ ਗਿਆ। ਚਲੋ ਹੁਣ ਇਹਦੇ ਕੋ ਕੀ ਟੱਕ ਦੂਜੂ ਬਣੇ, ਪਛਾਣ ਨੂੰ ਆਉਣ ਤੋਂ ਆਪਾਂ ਰੋਕ ਲਿਆ। ਇਹ ਕੰਮ ਆਪਣਾ ਹੋ ਗਿਆ ਹੁਣ ਸਹੀ ਆ, ਮਜ਼ਬੂਤ ਵੀ ਆ ਕੰਮ। ਤਾਂ ਬਸ ਇਹ ਦੋਵੇਂ ਆਪਾਂ ਇਹ ਲਾਤੇ ਆ, ਕੰਮ ਆਪਣਾ ਹੁਣ ਓਕੇ ਆ। ਹੁਣ ਆਪਾਂ ਚੱਲਦੇ ਆ ਮੋਗੇ। ਮੋਗੇ ਜਾਣ ਦਾ ਮਸਲਾ ਇਹ ਆ ਵੀ ਇਹਦੀ ਜਿਹੜੀ ਸੀਟ ਹਾਈਟ ਆ ਜ਼ਿਆਦੇ, ਤੇ ਆਪਣਾ ਇਰਾਦਾ ਵੀ ਇੱਕ ਇੰਚ ਤੱਕ ਆਪਾਂ ਇਹਨੂੰ ਕੱਟ ਪਵਾ ਲੈਣਾ ਇੱਥੋਂ ਆਏ। ਪਹਿਲਾਂ ਇਰਾਦਾ ਸੀ ਵੀ ਰੀਜਨਲ ਸੀਟ ਇਹਨੂੰ ਨਾ ਖਰਾਬ ਕਰੀਏ, ਪਰ ਫਿਰ ਆਖਿਆ ਵੀ ਰੀਜਨਲ ਦਾ ਕਰਨਾ ਕੀ ਹੈ, ਪਈ ਰਹਿਣੀ ਹੈ। ਤਾਂ ਕਿਸੇ ਦੀ YouTube ਤੇ ਵੀਡੀਓ ਦੇਖੀ ਸੀ ਆਪਾਂ ਉਹਦੀ ਦੀਪ ਰੰਜਨ ਵਾਲੀ, ਉਹਨੇ ਵੀ ਇਵੇਂ ਤੋਂ ਕੱਟ ਪਵਾ ਕੇ ਨਾਲੇ ਢੋਈ ਨੂੰ ਸਪੋਰਟ ਲੱਗਦੀ ਹੈ, ਨਾਲੇ ਇੱਕ ਇੰਚ ਉਹਨੇ ਨੀਵੀਂ ਕਰਾ ਲਈ ਹੈ। ਤੇ ਆਪਾਂ ਵੀ ਅੱਜ ਇਵੇਂ ਹੀ ਕਰਨਾ ਹੈ। ਹੁਣ ਆਪਾਂ ਗੁਰਲਾਬ ਸਿੰਘ ਆਹ ਸਮਾਨ ਸਾਰਾ ਲਾਹ ਕੇ ਰੱਖ ਦਈਏ ਤੇ ਆਪਾਂ ਚੱਲ ਗਏ ਮੋਗੇ ਨੂੰ। ਆਹ ਲਾ ਦੇ, ਆਹ ਸੌਖਾ ਬਹੁਤ ਹੋ ਗਿਆ ਹਨਾ, ਲੋਕ ਵਾਲਾ ਬਹੁਤ ਵਧੀਆ। ਅੱਗੇ ਪਹਿਲਾਂ ਪਹਿਲਾਂ ਨਟ ਕੱਸੇ ਹੁੰਦੇ ਸੀਗੇ, ਉਹ ਬੜਾ ਕੰਮ ਔਖਾ ਲੱਗਦਾ ਸੀ ਨਟਾਂ ਵਾਲਾ। ਆਹ ਲੈ, ਆਹ ਲੈ ਗਿਆ। ਆਪਾਂ ਨੂੰ ਇਹ ਕਿਸੇ ਚੀਜ਼ ਦੀ ਨਾਲ ਲੋੜ ਨਹੀਂ ਗੀ ਹੁਣ। ਇਹਨੂੰ ਆਪਾਂ ਜਦੋਂ ਟੂਰ ਤੇ ਜਾਣਾ ਹੋਇਆ ਉਦਾਂ ਹੀ ਕਸਾਂਗੇ। ਆਹ ਥੋੜਾ ਜਿਹਾ ਟਾਈਟ ਆ ਇਹ, ਆ ਲੈ ਥੋੜਾ ਜਿਹਾ ਝਟਕਾ ਪੈਂਦਾ ਐਂ ਵੱਲ ਸਮਾਨ ਜਿਹਾ ਲਾ ਕੇ ਤਾਂ ਲੰਡਾ ਜਿਹਾ ਲੱਗਣ ਲੱਗ ਪਿਆ ਹਨਾ। ਲੈ ਇੱਥੋਂ ਖੜ ਕੇ ਵੇਖੀਏ ਨਾ, ਫੇਰ ਪਤਾ ਲੱਗਦਾ ਵੀ ਇਹਦੀ ਟੈਂਕੀ ਕਿੰਨੀ ਕੁ ਚੌੜੀ ਆ। ਬਾ ਯਾਰ ਲੁੱਕ ਬਾਹਲੀ ਘੈਂਟ ਆ, ਬੜਾ ਸੁਪਨਾ ਹੀ ਸੀ ਇਸ ਮੋਟਰਸਾਈਕਲ ਦਾ ਤਾਂ ਨਾ। ਐਂ ਲੱਗਦਾ ਹੁੰਦਾ ਸੀ ਯਾਰ ਉਹ ਕਿਹੜਾ ਦਿਨ ਹੋਊਗਾ ਜਦੋਂ ਆਪਾਂ ਵੀ ਇਹੋ ਜਿਹਾ ਮੋਟਰਸਾਈਕਲ ਚਲਾਵਾਂਗੇ, ਤੇ ਪਰ ਹਜੇ ਲੰਮੇ ਰੂਟ ਤੇ ਜਾਵਾਂਗੇ ਤਾਂ ਬਾਹਲਾ ਤਾਂ ਪਤਾ ਫੇਰ ਲੱਗਣਾ। ਕੇਰਾਂ ਦਾ ਖਰਚਾ ਹੀ ਹੋਈ ਜਾਂਦਾ, ਅਸੈਸਰੀਆਂ ਬਹੁਤ ਆ, ਲਾਈਟਾਂ ਲੂਟਾਂ, ਤਕਰੀਬਨ ਆਪਣਾ ਬਸ ਨੱਬੇ ਪਰਸੈਂਟ ਅਸੈਸਰੀ ਸਾਰੀ ਕੰਪਲੀਟ ਹੈ। ਕੋਈ ਮਾੜਾ ਮੋਟਾ ਸ਼ੌਂਕ ਨਾਲ ਕੁਛ ਲਾਉਣਾ ਹੈ ਤਾਂ ਲਾ ਸਕਦੇ ਆ, ਜ਼ਰੂਰੀ ਸਾਰਾ ਕੁਛ ਹੀ ਆ। ਆ ਆਪਣੇ ਉਹਨੇ ਪਲੇਟ ਦੇ ਵਿੱਚ ਚੈਨਲ ਦਾ ਨਾਮ ਵੀ ਲਿਖਤਾ ਸੀ Jassa Nanda, ਇਹਨੂੰ ਵੀਰ ਮੇਰੇ ਸਬਸਕ੍ਰਾਈਬ ਕਰ ਲਿਓ। ਫਿਰ ਘਰੋਂ ਜਾਣ ਦਾ ਬਹਾਨਾ ਜਿਹਾ ਬਣਿਆ ਰਹਿੰਦਾ, ਨਹੀਂ ਤਾਂ ਫਿਰ ਘਰ ਦੇ ਕਹਿੰਦੇ ਵੀ ਕੰਮ ਕੁੰਮ ਕਰ ਖੇਤ ਜਾ ਕੇ। ਚਲੋ ਹੁਣ ਆਪਾਂ ਕਰਦੇ ਤਿਆਰੀ ਮੋਗੇ ਦੀ। ਹੁਣ ਚੱਲਦੇ ਆ ਮੋਗੇ ਸੀਟਾਂ ਵਾਲੇ ਕੋਲੇ, ਤੇ ਬਾਕੀ ਆਪਾਂ ਸਮਾਨ ਸਾਰਾ ਲਾਤਾ ਨਾਲੋਂ, ਪੈਨਰ ਪੂਨਰ ਖੋਲ ਕੇ ਰੱਖਤੇ ਆ, ਕੰਮ ਸਾਰਾ ਸੈੱਟ ਹੈ। ਤੇ ਬਸ ਹੁਣ ਉਧਰ ਨੂੰ ਚੱਲ ਗਏ ਤੇ ਹੈਲਮਟ ਪਾਈਏ।
ਲੋ ਵੀ ਟਾਈਮ ਹੋ ਗਿਆ, ਪੰਜ ਵੱਜ ਗਏ ਆ ਤੇ ਮੌਸਮ ਵੀ ਥੋੜ੍ਹਾ ਜਿਹਾ ਠੀਕ ਜਿਹਾ ਹੋ ਗਿਆ। ਪਹਿਲਾਂ ਵਾਹਵਾ ਗਰਮੀ ਜਿਹੀ ਲੱਗਦੀ ਸੀਗੀ। ਸੀਟ ਦਾ ਕੰਮ ਕਰਾਉਣਾ ਜ਼ਰੂਰੀ ਤਾਂ ਵੀ ਇਹਦੀ ਜਿਹੜੀ ਸਰਵਿਸ ਹੋਣੀ ਆ, ਉਹ ਆਪਾਂ ਜਾਣਾ ਹੈਗਾ ਚੰਡੀਗੜ੍ਹ, ਸਤਾਈ ਅਠਾਈ ਅਪ੍ਰੈਲ ਤੱਕ ਕਰਾਉਣੀ ਪੈਣੀ ਆ, ਕਿਉਂਕਿ ਇਹਦੇ ਮੀਟਰ 'ਤੇ ਡੇਟ ਜਿਹੀ ਆ ਜਾਂਦੀ, ਫਿਰ ਕਹਿ ਦਿੰਦੇ ਜੀ ਇਹਦੀ ਗਰੰਟੀ ਵਾਰੰਟੀ ਹੁੰਦੀ ਆ। ਸਹੀ ਟਾਈਮ 'ਤੇ ਸਰਵਿਸ ਕਰਾਉਣੀ ਜ਼ਰੂਰੀ ਆ। ਨਾਲੇ ਆਪਾਂ ਇਹ ਤੋਂ ਬਾਅਦ ਫਿਰ ਮਈ ਦੇ ਵਿੱਚ, ਪਹਿਲੇ ਕੁ ਹਫ਼ਤੇ ਮਈ ਦੇ, ਇੱਕ ਲੰਮੇ ਟੂਰ 'ਤੇ ਚੱਲਾਂਗੇ। ਤੇਈ ਚੌਵੀ ਸੌ ਕਿਲੋਮੀਟਰ ਦਾ ਟੂਰ ਹੈਗਾ ਆਪਣਾ ਪੰਜ ਛੇ ਦਿਨਾਂ ਦਾ, ਅਤੇ ਤਾਂ ਕਰਕੇ ਆਪਾਂ ਸਰਵਿਸ ਵਗੈਰਾ ਕਰਾ ਲੈਣੀ ਆ। ਅਤੇ ਸੀਟ ਦਾ ਥੋੜ੍ਹਾ ਜਿਹਾ ਕੰਮ ਜ਼ਰੂਰੀ ਆ, ਇਹ ਮੈਂ ਅੱਜ ਟਾਈਮ ਹੈਗਾ ਅਤੇ ਕਰਾ ਹੀ ਲਈਏ। ਅਤੇ ਬਸ ਆਪਾਂ ਹਾਂ ਪਹੁੰਚ ਗਏ ਹੁਣ ਸ਼ਾਰਟਕਟ ਤਰੀਕੇ ਨਾਲ ਟੂਲ ਪਲਾਜ਼ੇ 'ਤੇ, ਅਤੇ ਸਿੱਧਾ ਹੁਣ ਤੁਹਾਨੂੰ ਮੋਗੇ ਹੀ ਮਿਲਦੇ ਆ ਬਸ। ਕਿਆ ਬਾਤ ਆ ਯਾਰ, ਸੌ ਸੂ ਇੱਕ ਸੌ ਵੀਹ ਤੀਹ ਦਾ ਤਾਂ ਨਾ ਕੁਛ ਪਤਾ ਹੀ ਨਹੀਂ ਲੱਗਦਾ। ਮੀਟਰ ਦੇਖ ਕੇ ਹੌਲੀ ਕਰਨਾ ਪੈਂਦਾ ਵੀ ਜ਼ਿਆਦੇ ਹੋ ਗਿਆ। ਬਾਹਲਾ ਯਾਰ ਨਜ਼ਾਰਾ ਹੀ ਆ, ਅੱਗ ਹੀ ਕੱਢਦਾ ਅੱਗ ਹੀ। ਕਿਆ ਬਾਤ ਆ ਬਾਈ। ਹੁਣ ਆਪਾਂ cruise ਲਾ ਕੇ ਵੇਖਦੇ ਹਾਂ, ਆਪਾਂ ਇਹਦਾ cruise ਨਹੀਂ ਲਾਇਆ ਸੀ ਇਹਦੇ ਤੇ, cruise ਲਾ ਕੇ ਚੈੱਕ ਕਰਦੇ ਹਾਂ ਵੀ ਕੰਮ ਕਰਦਾ। ਲਓ ਬਈ ਨੜਿਨਵੇਂ ਤੇ ਆਪਾਂ cruise ਲਾਤਾ, ਹੱਥ ਆਪਾਂ ਛੱਡਤੇ ਆ, ਆ ਜਾਂਦਾ ਜਾਵਾਂ ਸਿੱਧਾ। ਕਮਾਲ ਦੀ ਗੱਲ ਆ ਬਾਈ ਸਾਹਿਬ, ਕਮਾਲ ਦੀ ਗੱਲ, ਨਜ਼ਾਰੇ ਯਾਰ। ਓਹੋ ਹੋ ਹੋ ਓਹੋ ਹੋ ਹੋ ਹੋ। ਲਓ ਜੀ, ਆਹ ਤਾਂ ਨਜ਼ਾਰਾ ਹੀ ਆ ਗਿਆ। ਅੱਗੇ ਨਾ ਆਹ ਜਿਹੜੀ ਆਪਣੀ ਰੇਸ ਵਾਲੀ ਬਾਂਹ ਜੀ ਆ, ਇਹ ਦੁਖਣ ਲੱਗ ਪੈਂਦੀ ਸੀ, ਐਂ ਲੱਗਦਾ ਸੀ ਸਾਹ ਜਿਹਾ ਕਿਵੇਂ ਲਈਏ। ਹੁਣ ਨਜ਼ਾਰੇ ਬਣ ਗਏ। ਕਿਆ ਬੈਲੈਂਸ ਆ ਯਾਰ, ਕਮਾਲ ਦੀ ਗੱਲ ਆ, ਬਾਹਲਾ ਬੈਲੈਂਸ ਬਣਾਇਆ ਗੱਡੀ ਦਾ। ਓ ਹੋ ਹੋ ਹੋ, ਨਜ਼ਾਰੇ। ਲੈ ਵੀ ਜਿਹੜਾ ਆਪਣਾ ਹੋਲਡਰ ਲਾਇਆ, ਮੋਬਾਇਲ ਹੋਲਡਰ, ਇਹ ਵੀ ਪੂਰਾ ਵਧੀਆ ਹੈ, ਕਿਉਂਕਿ ਆ ਪੁਆਇੰਟ ਜੇ ਵਾਹਵਾ ਦਿੱਤੇ ਇਹਨੂੰ ਤੇ ਫੋਨ ਭੋਰਾ ਨਹੀਂ ਆਪਣਾ ਹਿਲਦਾ, ਵਾਹਵਾ ਉਖਲੀਆਂ ਅਖਲੀਆਂ ਵੱਜਦੀ ਵੇਖ ਲਿਆ ਕੱਢ ਕੇ, ਇਹ ਕਾਮਯਾਬ ਆ ਪੂਰਾ। ਹੁਣ ਆਪਾਂ ਨੂੰ ਇਹਦੀ ਕੋਈ ਟੈਨਸ਼ਨ ਨਹੀਂ ਫੋਨ ਦੀ, ਇਸ ਗੱਲੋਂ ਬੇਫਿਕਰ ਹੋ ਗਏ। ਉਹੀ ਪਾਰੀ ਨੂੰ ਗੱਲਾਂ ਆਉਂਦੀਆਂ ਜੀ, ਕਹਿੰਦਾ ਇੱਥੇ ਆਪ।
ਪਹਿਲਾਂ ਪਿੱਛੋਂ ਪਿੱਛੋਂ ਲੋਕ ਪਾਉ ਪਹਿਲਾਂ, ਹਾਂ ਪਿੱਛੋਂ ਲੋਕ ਪਾ ਕੇ ਫਿਰ ਅੱਗੋਂ ਪੈ ਜਾਊਗਾ। ਆ ਗਈ ਆਵਾਜ਼? ਫਰਕ ਤਾਂ ਪੈ ਗਿਆ ਵਾਹਵਾ ਅੱਗੇ ਨਾਲੋਂ, ਹਨਾ? ਲੈ ਵੀ ਭਲਵਾਨੋ, ਸੀਟ ਆਪਣੀ ਬਣ ਗਈ ਵਧੀਆ, ਜਿਵੇਂ ਓਰੀਜਨਲ ਹੁੰਦੀ ਉਵੇਂ ਹੀ ਲੱਗਦੀ ਆ। ਤੇ ਕੰਮ ਕੀਤਾ ਵਿੱਕੀ ਸਿਉਂ ਨੇ। ਦੁਕਾਨ ਇਹਦੀ ਹੈਗੀ ਮੋਗੇ ਕਾਲਸਰ ਰੋਡ ਤੇ, ਬੰਦਾ ਬਹੁਤ ਮਾਹਰ ਹੈ। ਤੇ ਕਿਸੇ ਹੋਰ ਨੂੰ ਵੀ ਲੋੜ ਹੋਵੇ ਤਾਂ ਬਾਈ ਨਾਲ ਜ਼ਰੂਰ ਕਨੈਕਟ ਕਰਿਓ। ਹੁਣ ਆਪਾਂ ਬਾਕੀ ਚਲਾ ਕੇ ਦੇਖਦੇ ਆਂ, ਕੋਈ ਕਮੀ ਪੇਸ਼ੀ ਹੋਈ ਤਾਂ ਆਪਾਂ ਦੁਬਾਰਾ ਮਿਲਾਂਗੇ, ਠੀਕ ਹੈ? ਓਕੇ ਵੀਰੇ। ਲੈ ਵੀ ਭਲਵਾਨੋ, ਸੀਟ ਦਾ ਕੰਮ ਆਪਣਾ ਹੋ ਗਿਆ ਤੇ ਜਿੰਨੀ ਕੁ ਪਹਿਲਾਂ ਆਰਾਮਦਾਇਕ ਸੀ ਉਨੀ ਕੁ ਸੀਟ ਹੁਣ ਵੀ ਉਵੇਂ ਸੇਮ ਹੀ ਆ, ਕੋਈ ਸਮੱਸਿਆ ਨਹੀਂ। ਤੇ ਚਾਲੀ ਕੁ ਐਮ ਐਮ ਮੇਰੇ ਹਿਸਾਬ ਨਾਲ ਸੀਟ ਹਾਈਟ ਘੱਟ ਗਈ ਆ, ਆਪਣੇ ਹਿਸਾਬ ਨਾਲ ਕੰਮ ਸੈੱਟ ਆ। ਹੁਣ ਚੱਲਦੇ ਘਰ ਨੂੰ। ਸ਼ਾਮ ਦੇ ਟਾਈਮ ਵਾਹਵਾ ਟ੍ਰੈਫਿਕ ਜਿਹਾ ਹੋ ਜਾਂਦਾ। ਆਪਾਂ ਫਿਰਦੇ ਹਾਂ ਕਾਲਸਰ ਰੋਡ ਤੇ, ਸਾਹਮਣੇ ਆ ਗਿਆ ਬਸ ਵੱਡਾ ਰੋਡ, ਵੱਡੇ ਰੋਡ ਦਾ ਹੀ ਡਿੱਕਾ ਸੀ। ਇਦੂ ਗਾਂਹ ਦਾ ਬਸ ਪਹੁੰਚੇ ਲੈ ਪਿੰਡ ਆਪਾਂ ਆਰਾਮਦਾਰੀ ਨਾਲ।